ਇਹ ਸਥਾਨ ਦੁਆਪਰ ਕਾਲ ਤੋਂ ਪੁਰਾਣਾ ਹੈ। Bholebaba ਸ਼ਾਦੀ ਤੋਂ ਬਾਅਦ ਇਸ ਜਗ੍ਹਾ 'ਤੇ ਆਪਣਾ ਵਿਹਾਰ ਕਰਨ ਹੇਤੂ ਪਹੁੰਚੇ ਸੀ।
ਜੀ ਜੀ।
ਸ਼ਿਵ ਪੁਰਾਣ ਦੇ ਵਿੱਚ ਇੱਕ ਅਗਿਆਤ ਜਗ੍ਹਾ ਆਉਂਦੀ ਹੈ, ਇਹ ਉਸ ਸਮੇਂ ਦੀ ਉਹ ਅਗਿਆਤ ਜਗ੍ਹਾ।
ਹੂੰ ਹੂੰ
ਤਿੰਨ ਮੰਦਰ, ਇੱਕ 'ਚ ਨੇਤਰ ਦਰਸ਼ਨ ਹੈ, ਇੱਕ ਦੇ ਵਿੱਚ ਜਟਾਵਾਂ, ਇੱਕ ਦੇ ਵਿੱਚ ਪੰਚਮੁਖੀ ਮੰਦਰ ਹੈ।
ਹੂੰ।
ਇਸ ਤਰ੍ਹਾਂ ਕਰਕੇ ਇਹ ਤਿੰਨੇ ਇੱਕੋ ਲਾਈਨ ਦੇ ਵਿੱਚ ਮੰਦਰ ਨੇ। ਜੋ ਸ਼ਿਵਲਿੰਗ ਲੱਗਿਆ ਹੋਇਆ, ਇਸ ਨੂੰ ਸ਼ਿਵ ਪਿੰਡੀ ਕਿਹਾ ਜਾਂਦਾ ਹੈ।
ਸ਼ਿਵ ਪਿੰਡੀ।
Bholebaba ਔਰ ਮਾਂ ਪਾਰਵਤੀ ਦੇ ਆਸ਼ੀਰਵਾਦ ਦੇ ਨਾਲ ਇਹ ਇੱਥੇ ਪੈਦਾ ਹੋਈ ਹੈ। 17 ਮੂਰਤੀਆਂ ਨੇ ਜਿਹੜੀਆਂ ਇੱਥੇ ਮਿਲੀਆਂ, ਉਹਨਾਂ ਲਹਿਦਾ ਲਹਿਦਾ ਸੈਂਚਰੀ ਦੀਆਂ ਨੇ, ਲਹਿਦਾ ਲਹਿਦਾ ਸਮੇਂ 'ਤੇ ਸਥਾਪਿਤ ਹੋਈਆਂ ਹੋਈਆਂ ਨੇ।
ਹੂੰ ਹੂੰ।
ਹਾਂਜੀ, ਕਦੇ ਨੇਤਰ ਦਰਸ਼ਨ ਹੁੰਦੇ ਨੇ, ਕਦੇ Bholebaba ਤਰਸ਼ੂਲ ਲੈ ਕੇ ਬੈਠੇ ਨੇ, ਕਦੇ ਪੂਰਾ ਪਰਿਵਾਰ ਦਿਖ ਰਿਹਾ ਹੁੰਦਾ।
जैसे दूर दूर से यहाँ पर लोग दीन दुखियाँ आते हैं और जो अपने भगवान शंकर के साथ सामने नतमस्तक होते हैं तो उनकी जरा व्याधि पीड़ा सब दूर होती है।
ਜੀ।
ॐ गणेशाय नमः। मा ज्वालभादेभ्ये नमः। काशी विश्वनाथाय नमः। पितृदेवताभ्यो नमः। मुक्तेश्वराय नमः। ॐ जय शिव ओंकार भोले हर शिव ओंकार।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੀ ਹਾਂ, ਇਸ ਸਮੇਂ ਮੈਂ ਮੌਜੂਦ ਹਾਂ ਸਮਰਾਲੇ ਦੇ ਨਜ਼ਦੀਕੀ ਪਿੰਡ ਚਹਿਲਾਂ ਦੇ ਵਿੱਚ, ਜਿੱਥੇ ਕਿ ਬਹੁਤ ਹੀ ਪੁਰਾਣਾ ਤੇ ਪ੍ਰਾਚੀਨ ਜੇ ਕਹਿ ਦਈਏ ਤਾਂ ਸ਼੍ਰੀ ਮੁਕਤੇਸ਼ਵਰ ਮਹਾਸ਼ਿਵ ਮੰਦਿਰ ਇੱਥੇ ਮੌਜੂਦ ਹੈ ਕਿ ਹਜ਼ਾਰਾਂ ਸਾਲ ਪੁਰਾਣਾ ਇਹ ਮੰਦਿਰ ਹੈ। ਤਸਵੀਰਾਂ ਤੁਹਾਨੂੰ ਮੰਦਿਰ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰੂੰਗਾ। ਮੇਰੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੀਆਂ ਐਂਟਰੈਂਸ ਹੈ, ਮੇਨ ਦਵਾਰ ਹੈ ਉਸ ਮੰਦਿਰ ਦਾ। ਤਾਂ ਮੰਦਿਰ ਦੇ ਅੰਦਰ ਦੀਆਂ ਖੂਬਸੂਰਤ ਤਸਵੀਰਾਂ, ਜੇ ਕਹਿੰਦੇ ਨੇ ਕਿ ਜਦੋਂ ਭਗਵਾਨ ਸ਼ਿਵ ਤੇ ਮਾਤਾ ਪਾਰਵਤੀ ਦਾ ਵਿਆਹ ਹੋਇਆ ਸੀ ਤੇ ਉਸ ਤੋਂ ਕੁਝ ਸਮੇਂ ਬਾਅਦ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਇੱਕ ਅਗਿਆਤਵਾਸ ਦੇ ਵਿੱਚ ਚਲੇ ਗਏ ਸੀ ਤਪੱਸਿਆ ਦੇ ਲਈ। ਤੇ ਸ਼ਿਵ ਪੁਰਾਣ ਦੇ ਵਿੱਚ ਵੀ ਉਸ ਅਗਿਆਤ ਜਗ੍ਹਾ ਦਾ ਵਰਣਨ ਹੁੰਦਾ, ਉਹ ਇਹੀ ਉਹ ਜਗ੍ਹਾ ਹੈ। ਤੇ ਇਸ ਦੀ ਜੋ ਕਹਿ ਦਈਏ ਕਿ ਜੋ ਇਸ ਹੋਂਦ 'ਚ ਆਇਆ ਤੇ ਇੱਕ ਦਿੱਲੀ ਦੇ ਬਾਬਾ ਸੀ ਪੀ ਕੇ ਬਿੰਦਲ ਜੀ, ਤੇ ਜਿਨ੍ਹਾਂ ਦੇ ਸੁਪਨੇ ਦੇ ਵਿੱਚ ਮਹਾਸ਼ਿਵ ਦੇਵ ਜੀ ਨੇ, ਕਹਿ ਦਈਏ ਭਗਵਾਨ ਸ਼ਿਵ ਨੇ ਦਰਸ਼ਨ ਦਿੱਤੇ ਕਿ ਇਸ ਜਗ੍ਹਾ ਦੀ ਉਸ ਸਮੇਂ ਤੋਂ ਕਹਿ ਦਈਏ 2000 ਤੋਂ ਬਾਅਦ ਇਸ ਜਗ੍ਹਾ ਸਾਰਿਆਂ ਦੇ ਸਾਹਮਣੇ ਆਈ ਹੈ। ਤੇ ਲਗਾਤਾਰ ਹੀ ਇਸ ਜਗ੍ਹਾ ਦੇ ਉੱਪਰ ਜੇ ਕਹਿ ਦਈਏ ਤਾਂ ਬਹੁਤ ਸਾਰੀਆਂ ਮੂਰਤੀਆਂ, ਜੋ ਪੁਰਾਣਿਕ ਮੂਰਤੀਆਂ, ਜੋ ਪੁਰਾਣੇ ਪੁਰਾਤਨ ਸਮੇਂ ਦੀਆਂ ਮੂਰਤੀਆਂ ਨੇ ਵੀ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਵੱਡੀ ਤੇ ਵਿਸ਼ਾਲ ਤੇ ਸੁੰਦਰ ਗੱਲ ਜਿਸ ਦੇ ਵਿੱਚ ਇਸ ਮੰਦਿਰ ਦੇ ਵਿੱਚ ਇੱਕ ਪਿੰਡੀ ਸ਼ਿਵਲਿੰਗ ਦਾ ਪਿੰਡੀ ਦੇ ਰੂਪ ਵਿੱਚ ਇੱਕ ਸ਼ਿਵਲਿੰਗ ਹੈ, ਜਿਸ ਦੇ ਵਿੱਚ ਸ਼ਿਵਜੀ ਭਗਵਾਨ ਦਰਸ਼ਨ ਦਿੰਦੇ ਨੇ, ਚਾਹੇ ਨੇਤਰ ਰੂਪ ਦੇ ਵਿੱਚ ਹੋਣ ਜਾਂ ਅਰਧਨਾਰੀ ਰੂਪ ਦੇ ਵਿੱਚ ਹੋਣ ਜਾਂ ਆਪਣੇ ਪੂਰੇ ਪਰਿਵਾਰ ਦੇ ਰੂਪ ਦੇ ਵਿੱਚ ਹੋਣ। ਉਸ ਨੇਤਰ ਦੇ ਵਿੱਚ ਸ਼ਿਵਲਿੰਗ ਦੇ ਵਿੱਚ ਭਗਤਾਂ ਨੂੰ ਭਗਵਾਨ ਸ਼ਿਵ ਦਰਸ਼ਨ ਦਿੰਦੇ ਆ। ਤੇ ਤੁਹਾਨੂੰ ਇਸ ਮੰਦਿਰ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਉਸ ਸ਼ਿਵਲਿੰਗ ਦੇ ਵੀ ਨਾਲ ਹੀ ਨਾਲ ਇਸ ਮੰਦਿਰ ਦੇ ਵਿੱਚ ਹੋਣ ਵਾਲੀ ਪਵਿੱਤਰ ਆਰਤੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ।
ਓਮ ਗਣੇਸ਼ਾय ਨਮः, ਮਾ ज्वालभादेभ्ये ਨਮः, ਕਾਸ਼ੀ ਵਿਸ਼ਵਨਾਥਾय ਨਮः, ਪਿਤృਪਤਾਭ्यो ਨਮः, ਮੁਕਤੇਸ਼ਵਰਾय ਨਮः। ਓਮ ਜੈ ਸ਼ਿਵ ਓਮਕਾਰ ਭੋਲੇ ਹਰ ਸ਼ਿਵ ਓਮਕਾਰ।
ਤਾਂ ਮੰਦਿਰ ਕਮੇਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ ਬਲਦੇਵ ਕ੍ਰਿਸ਼ਨ ਜੀ, ਉਹਨਾਂ ਤੋਂ ਵੀ ਜਾਣਦੇ ਹਾਂ ਇਸ ਮੰਦਿਰ ਦਾ ਇਤਿਹਾਸ ਤੇ ਨਾਲ ਹੀ ਇਸ ਮੰਦਿਰ ਦੇ ਵਿੱਚ ਜੋ ਕਹਿ ਦਈਏ ਕਿ ਲਗਾਤਾਰ ਇਸ ਮੰਦਿਰ ਦੇ ਵਿੱਚ ਮਹਾਸ਼ਿਵਰਾਤਰੀ ਆ ਜਾਂ ਫਿਰ ਹੋਰ ਜੋ ਪਰਬ ਮਨਾਏ ਜਾਂਦੇ ਆ ਉਹਨਾਂ ਨੂੰ ਲੈ ਕੇ, ਕਿਉਂਕਿ ਅੱਗੇ ਸਾਵਣ ਦਾ ਮਹੀਨਾ ਆ ਰਿਹਾ, ਤਾਂ ਲਗਾਤਾਰ ਹੀ ਇਸ ਮੰਦਿਰ ਦੇ ਵਿੱਚ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਰਸ਼ ਹੁੰਦਾ, ਭਗਤਾਂ ਦੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਤਾਂ ਪਹਿਲਾਂ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਬਲਦੇਵ ਜੀ, ਸਾਡੇ ਦਰਸ਼ਕਾਂ ਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਜ਼ਰੂਰ ਜਾਣਕਾਰੀ ਦਿਓ।
ਇਹ ਸਥਾਨ ਦੁਆਪਰ ਕਾਲ ਤੋਂ ਪੁਰਾਣਾ ਹੈ। Bholebaba ਸ਼ਾਦੀ ਤੋਂ ਬਾਅਦ ਇਸ ਜਗ੍ਹਾ 'ਤੇ ਆਪਣਾ ਵਿਹਾਰ ਕਰਨ ਹੇਤੂ ਪਹੁੰਚੇ ਸੀ।
ਜੀ ਜੀ।
ਸ਼ਿਵ ਪੁਰਾਣ ਦੇ ਵਿੱਚ ਇੱਕ ਅਗਿਆਤ ਜਗ੍ਹਾ ਆਉਂਦੀ ਹੈ, ਇਹ ਉਸ ਸਮੇਂ ਦੀ ਉਹ ਅਗਿਆਤ ਜਗ੍ਹਾ ਹੈ।
ਜੀ।
ਦੁਆਪਰ ਕਾਲ 'ਚ ਇਸ ਸਥਾਨ ਨੂੰ ਮੁਕਤੀ ਮਠ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ, ਜੋ ਉਹੀ ਸਥਾਨ ਆਪਣੀ ਜਗ੍ਹਾ ਲੈ ਰਿਹਾ, ਉਹ ਹੁਣ ਮੁਕਤੀ ਧਾਮ ਦੇ ਨਾਂ ਦੇ ਨਾਲ ਉਜਾਗਰ ਹੋ ਰਿਹਾ।
ਹੂੰ ਹੂੰ
ਲਗਾਤਾਰ ਇੱਥੇ ਕੰਟੀਨਿਊਸਲੀ ਸਾਰੇ ਜਿਹੜੇ ਤਿਉਹਾਰ ਨੇ ਮਨਾਏ ਜਾਂਦੇ ਨੇ, ਪਰਬ ਜਿਤਨੇ ਵੀ ਤਿਉਹਾਰ ਨੇ ਸਾਰੇ, ਜਿਸ ਤਰ੍ਹਾਂ ਮਹਾਂ ਸ਼ਿਵਰਾਤਰੀ, ਜਨਮ ਅਸ਼ਟਮੀ, ਹੋਲੀ, ਦੁਸਹਿਰਾ, ਔਰ ਲਗਾਤਾਰ ਇੱਥੇ
ਹੂੰ ਜੀ ਜੀ ਜੀ
ਇਹ
ਹੂੰ ਹੂੰ
ਲੰਗਰ ਚੱਲ ਰਹੇ ਨੇ ਅਤੇ ਵਿਆਹ, ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ, ਜੋ ਐਜੂਕੇਸ਼ਨ ਦੀ ਡਿਮਾਂਡ ਵਾਲੇ ਬੱਚੇ ਹੁੰਦੇ ਨੇ।
ਜੀ। ਬਿਲਕੁਲ। ਬਲਦੇਵ ਜੀ, ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਇਸ ਮੰਦਿਰ ਦੀ ਹੋਂਦ ਕਦੋਂ ਤੋਂ ਆਈ ਤੇ ਕਿਸ ਤਰ੍ਹਾਂ ਇਹ ਲੋਕਾਂ ਦੇ ਵਿੱਚ ਸਾਹਮਣੇ ਆਇਆ ਮੰਦਿਰ ਇਹ?
ਹਾਂ, ਪਹਿਲਾਂ ਜਿਸ ਤਰ੍ਹਾਂ ਆਮ ਸ਼ਿਵਾਲੇ ਹੁੰਦੇ ਸੀ, ਉਸੇ ਤਰ੍ਹਾਂ ਇਹ ਮੰਦਰ ਸੀ, ਲੋਕ ਇੱਥੇ ਪੂਜਾ ਕਰਨ ਆਉਂਦੇ ਹੁੰਦੇ ਸੀ।
ਜੀ।
ਲੇਕਿਨ 2004 ਦੇ ਵਿੱਚ ਬਾਬਾ ਜੀ ਕੇ ਕੇ ਬਿੰਦਰ ਦਿੱਲੀ ਤੋਂ ਆਏ, ਉਹਨਾਂ ਨੇ ਇਸ ਜਗ੍ਹਾ ਦੀ ਇੰਪੋਰਟੈਂਸ ਬਾਰੇ ਦੱਸਿਆ।
ਹੂੰ
ਇਹ ਤਿੰਨ ਮੰਦਰ ਨੇ ਇੱਕ ਜਗ੍ਹਾ, ਇੱਕੋ ਲਾਈਨ ਦੇ ਵਿੱਚ ਇਹ ਤਿੰਨ ਮੰਦਰ ਨੇ।
ਜੀ।
ਔਰ ਬਹੁਤ ਸਾਰੇ ਜਿਹੜੇ ਪੁਰਾਣੇ ਸਰੋਵਰ ਨੇ, ਉਹਨਾਂ ਦੇ ਸਥਾਨ ਔਰ ਪੁਰਾਣੀਆਂ ਜਿਹੜੀਆਂ ਕਿਲ੍ਹੇ ਨੇ, ਉਹਨਾਂ ਦੀਆਂ ਛੋਟੀ ਇੱਟ ਦੇ ਉਸ ਤਰ੍ਹਾਂ ਦੇ ਸਾਰੇ ਜਿਹੜੇ ਅਵਸ਼ੇਸ਼ ਨੇ ਹਲੇ ਵੀ ਇੱਥੇ ਮਿਲਦੇ ਨੇ।
ਹੂੰ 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 ਹੂੰ
ਤਿੰਨ ਮੰਦਰ, ਇੱਕ 'ਚ ਨੇਤਰ ਦਰਸ਼ਨ ਹੈ, ਇੱਕ ਦੇ ਵਿੱਚ ਜਟਾਵਾਂ, ਇੱਕ ਦੇ ਵਿੱਚ ਪੰਚਮੁਖੀ ਮੰਦਰ ਹੈ।
ਹੂੰ
ਇਸ ਤਰ੍ਹਾਂ ਕਰਕੇ ਇਹ ਤਿੰਨੇ ਇੱਕੋ ਲਾਈਨ ਦੇ ਵਿੱਚ ਮੰਦਰ ਨੇ। ਉਸ ਦੁਆਪਰ ਕਾਲ ਦੇ ਟਾਈਮ ਤੋਂ ਹੀ ਇਹ ਚੱਲਿਆ ਆ ਰਿਹਾ। ਨਾਲ ਪਿੱਛੇ ਸਰੋਵਰ ਸੀ, ਸਰੋਵਰ ਦਾ ਅਤੇ ਬਹੁਤ ਸਾਰੇ ਇੱਥੇ ਜਾਨਵਰ, ਜੰਗਲ ਸੀ।
ਹੂੰ ਹੂੰ
ਜੰਗਲ ਬੀਆਬਾਨ ਹੋਣ ਦੇ ਨਾਤੇ 10-10 ਕਿਲੋਮੀਟਰ 'ਚ, ਜਿਵੇਂ ਬਾਬਾ ਜੀ ਕੇ ਕੇ ਬਿੰਦਲ ਨੇ ਦੱਸਿਆ, ਇਹ ਬਣੀ ਹੁੰਦੀ ਸੀ। ਬਣੀ ਦੇ ਵਿੱਚ ਇਹ ਬਾਬਾ ਜੀ ਨੇ ਆ ਕੇ ਇੱਥੇ ਆਪਣਾ, ਹਾਂ ਜੀ ਹਾਂ, ਹਾਂ ਜੰਗਲ ਹੁੰਦਾ ਸੀਗਾ ਜੀ।
ਵਣ ਹੁੰਦਾ ਸੀ, ਕਹਿੰਦੇ ਜੰਗਲ ਹੁੰਦਾ ਸੀ ਪੂਰਾ ਹੀ।
ਉਹ ਬਣੀ ਆਪਣੀ ਜਗ੍ਹਾ ਲੈ ਰਹੀ ਹੈ। ਉਸ ਤਰ੍ਹਾਂ ਇੱਥੇ ਲਗਾਤਾਰ ਜਿਸ ਤੋਂ 2004 ਤੋਂ ਜਦ ਉਹ ਆਏ ਨੇ, ਕੰਟੀਨਿਊਸਲੀ ਕੰਮ ਚੱਲ ਰਿਹਾ, ਇੱਕ ਦਿਨ ਵੀ ਕੰਮ ਬੰਦ ਨਹੀਂ ਹੋਇਆ ਹੈ।
ਹੂੰ ਹੂੰ ਹੂੰ
ਅਤੇ ਹਰ ਤਰ੍ਹਾਂ ਹਰ ਪਾਸੇ ਨੂੰ, ਚਾਰੇ ਪਾਸੇ ਸਾਡੇ ਪ੍ਰੋਗਰੈਸ ਹੋ ਰਹੀ ਹੈ ਹਰ ਪਾਸੇ। ਜਿਸ ਤਰ੍ਹਾਂ ਹੁਣ ਪਹਿਲਾਂ ਮੈਂ ਅੱਜ ਕਰਕੇ ਹਟਿਆ, ਸਾਰੇ ਤਿਉਹਾਰ ਨੇ ਉਹ ਮਨਾਏ ਜਾਂਦੇ।
ਬਿਲਕੁਲ। ਮੰਦਿਰ ਦੀਆਂ ਮੂਰਤੀਆਂ ਬਾਰੇ ਵੀ ਗੱਲ ਕਹੀ ਜਾਂਦੀ ਹੈ ਕਿ ਪੁਰਾਣਿਕ ਮੂਰਤੀਆਂ ਨੇ, ਉਹ ਵੀ ਇੱਥੋਂ ਹੀ ਮਿਲੀਆਂ ਨੇ, ਕਾਫੀ ਸਾਲ ਪੁਰਾਣੀਆਂ, ਹਜ਼ਾਰਾਂ ਸਾਲ ਪੁਰਾਣੀਆਂ ਦੱਸਿਆ।
ਹਾਂ ਹਾਂਜੀ ਹਾਂ, ਪੁਰਾਤੱਤਵ, ਹਾਂਜੀ ਹਾਂ, ਪੁਰਾਤੱਤਵ ਵਿਭਾਗ ਦੇ ਵਿੱਚ ਰਜਿਸਟਰਡ ਨੇ ਇਹ ਮੂਰਤੀਆਂ। 17 ਮੂਰਤੀਆਂ ਨੇ ਜਿਹੜੀਆਂ ਇੱਥੇ ਮਿਲੀਆਂ, ਉਹਨਾਂ ਲਹਿਦਾ ਲਹਿਦਾ ਸੈਂਚਰੀ ਦੀਆਂ ਨੇ, ਲਹਿਦਾ ਲਹਿਦਾ ਸਮੇਂ 'ਤੇ ਸਥਾਪਿਤ ਹੋਈਆਂ ਹੋਈਆਂ ਨੇ।
ਹੂੰ ਹੂੰ ਜੋ ਸ਼ਿਵਲਿੰਗ ਹੈ, ਜੋ ਤੁਸੀਂ ਦੱਸ ਰਹੇ ਹੋ, ਪੰਡਿਤ ਜੀ ਨੇ ਵੀ ਪਹਿਲਾਂ ਦੱਸਿਆ ਕਿ ਇਹਨਾਂ ਦੇ ਵਿੱਚ ਨੇਤਰਾਂ ਦੇ ਦਰਸ਼ਨ ਹੁੰਦੇ ਆ ਭਗਵਾਨ ਦੇ, ਉਹ ਵੀ ਇਸ ਮੂਰਤੀਆਂ ਦੇ ਨਾਲ ਹੀ ਸਾਹਮਣੇ ਆਇਆ ਸੀ।
ਹਾਂਜੀ ਜੀ। ਹਾਂ, ਉਹ ਜੇ ਇਹ ਨੇ ਜੋ ਸ਼ਿਵਲਿੰਗ ਲੱਗਿਆ ਹੋਇਆ, ਇਸ ਨੂੰ ਸ਼ਿਵਪਿੰਡੀ ਕਿਹਾ ਜਾਂਦਾ ਹੈ।
ਸ਼ਿਵ ਪਿੰਡੀ।
Bholebaba ਔਰ ਮਾਂ ਪਾਰਵਤੀ ਦੇ ਆਸ਼ੀਰਵਾਦ ਦੇ ਨਾਲ ਇਹ ਇੱਥੇ ਪੈਦਾ ਹੋਈ ਹੈ, ਕਿਸੇ ਨੇ ਲਗਾਈ ਨਹੀਂ ਹੋਈ। ਜਿਹੜੀ ਮੇਨ ਇੰਪੋਰਟੈਂਸ ਹੈ ਇਹਦੀ, ਇਹ ਸ਼ਿਵਪਿੰਡੀ ਹੈ।
ਅੱਛਾ ਜੀ, ਯਾਨੀ ਕਿ ਸ਼ਿਵ ਪਿੰਡੀ
ਹਾਂਜੀ, ਸ਼ਿਵਪਿੰਡ,
ਭਗਵਾਨ ਸ਼ਿਵ ਭੋਲੇ ਜੀ ਦੀ ਤੇ ਮਾਤਾ ਪਾਰਵਤੀ ਜੀ ਦੇ ਆਸ਼ੀਰਵਾਦ ਨਾਲ ਇੱਥੇ ਬਣੀ।
ਹਾਂ, ਇਹ ਬਣੀ ਹੋਈ ਹੈ ਜੀ। ਇਹਦੇ 'ਚ ਕਈ ਤਰ੍ਹਾਂ ਦੇ ਕੌਤਕ ਹੋ ਰਹੇ ਨੇ, ਜਿਸ ਤਰ੍ਹਾਂ ਕਦੇ ਨੇਤਰ ਦਰਸ਼ਨ ਹੁੰਦੇ ਨੇ, ਕਦੇ Bholebaba ਤ੍ਰਿਸ਼ੂਲ ਲੈ ਕੇ ਬੈਠੇ ਨੇ, ਕਦੇ ਪੂਰਾ ਪਰਿਵਾਰ ਦਿਖ ਰਿਹਾ ਹੁੰਦਾ। ਇਸ ਤਰ੍ਹਾਂ ਇਹ ਲਗਾਤਾਰ, ਜਿਸ ਤਰ੍ਹਾਂ ਹੁਣ ਸ਼ਿਵਰਾਤਰੀ ਦੇ ਟਾਈਮ ਦੇ ਵਿੱਚ ਇੱਥੇ ਲਹਿਦਾ ਲਹਿਦਾ ਹਰ ਤਰ੍ਹਾਂ ਨਾਲ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਹਟਿਆ, ਇਸ ਤਰ੍ਹਾਂ ਦਰਸ਼ਨ ਹੋ ਰਹੇ।
ਅੱਛਾ। ਜੀ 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 ਬਿਲਕੁਲ।
ਹਾਂ
ਜਿਸ ਤਰ੍ਹਾਂ ਕਿ ਬਲਦੇਵ ਕ੍ਰਿਸ਼ਨ ਜੀ ਨੇ ਦੱਸਿਆ ਕਿ ਇਸ ਮੰਦਿਰ ਦੇ ਵਿੱਚ ਜੋ ਭਗਵਾਨ ਸ਼ਿਵ ਦੀ ਇੱਕ ਪਿੰਡੀ ਹੈ, ਮਾਤਾ ਪਾਰਵਤੀ ਤੇ ਭਗਵਾਨ ਸ਼ਿਵ ਦੇ ਆਸ਼ੀਰਵਾਦ ਨਾਲ ਜੋ ਇੱਥੇ ਪਿੰਡੀ ਬਣੀ ਹੋਈ ਹੈ, ਜੋ ਸਥਾਪਿਤ ਹੈ, ਉਸ ਦੇ ਵੱਖੋ ਵੱਖਰੇ ਰੂਪ ਨੇ। ਜੇ ਕਦੇ ਭਗਵਾਨ ਸ਼ਿਵ ਦੇ ਨੇਤਰਾਂ ਦੇ ਦਰਸ਼ਨ ਹੁੰਦੇ ਆ, ਜਿਸ ਤਰ੍ਹਾਂ ਕਿ ਬਲਦੇਵ ਜੀ ਨੇ ਦੱਸਿਆ ਕਿ ਕਦੇ ਉਹ ਤ੍ਰਿਸ਼ੂਲ ਲੈ ਕੇ ਭਗਵਾਨ ਸ਼ਿਵ ਇਸ ਪਿੰਡੀ ਦੇ ਵਿੱਚ ਦਿਖਾਈ ਦਿੰਦੇ ਆ, ਕਦੇ ਸਾਰਾ ਭਗਵਾਨ ਸ਼ਿਵ ਦਾ ਪਰਿਵਾਰ, ਮਾਤਾ ਪਾਰਵਤੀ ਹੋ ਗਏ, ਉਹਨਾਂ ਦੇ ਸਪੁੱਤਰ ਗਣੇਸ਼ ਜੀ ਹੋ ਗਏ, ਕਾਰਤਿਕ ਜੀ ਹੋ ਗਏ, ਉਹ ਸਾਰਾ ਪਰਿਵਾਰ ਦਿਖਦਾ।
ਹਾਂਜੀ, ਗਣੇਸ਼ ਜੀ, ਕਾਰਤਿਕ ਜੀ, ਹਾਂਜੀ
ਤੇ ਕਦੇ ਇਹ ਪਿੰਡੀ ਹੈ ਜੋ ਸ਼ਿਵਲਿੰਗ ਦੀ, ਉਹ ਆਪਣਾ ਰੰਗ ਬਦਲਦੀ ਆ ਜਾਂ ਆਕਾਰ ਬਦਲਦੀ ਆ।
ਹਾਂ, ਅਰਧ ਨਗੇਸ਼ਵਰ, ਅਰਧ ਨਗੇਸ਼ਵਰ ਦੇ ਤੌਰ 'ਤੇ ਹੈ। ਇੱਕ ਪਾਸੇ ਮਾਤਾ ਦਾ ਸਰੂਪ ਆ, ਇੱਕ ਪਾਸੇ ਸ਼ਿਵ ਜੀ ਦਾ ਸਰੂਪ ਆ, ਅਰਧ ਨਗੇਸ਼ਵਰ ਸਰੂਪ ਕਹਿੰਦੇ ਨੇ ਉਸ।
ਜੀ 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 ਬਿਲਕੁਲ।
ਹਾਂਜੀ।
ਤਾਂ ਬਹੁਤ ਹੀ ਸੋਹਣੀ ਜਾਣਕਾਰੀ ਬਲਦੇਵ ਕ੍ਰਿਸ਼ਨ ਜੀ ਨੇ ਸਾਡੇ ਨਾਲ ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਇਸ ਸਮੇਂ ਮੌਜੂਦ ਹਾਂ ਸਮਰਾਲਾ ਦੇ ਨੇੜੇ ਪਿੰਡ ਚਹਿਲਾਂ ਦੇ ਵਿੱਚ, ਜਿੱਥੇ ਕਿ ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਸ਼ਿਵ ਮੰਦਿਰ ਇੱਥੇ ਮੌਜੂਦ ਹੈ। ਤੇ ਉਸ ਮੰਦਿਰ ਦੀ ਜੇ ਗੱਲ ਕਰੀਏ ਤਾਂ ਇਤਿਹਾਸ ਬਾਰੇ ਸਾਡੇ ਨਾਲ ਦਰਸ਼ਕਾਂ ਨੂੰ ਪੰਡਿਤ ਜੀ ਇੱਥੋਂ ਦੇ ਜੋ ਮੌਜੂਦਾ ਪੰਡਿਤ ਜੀ ਨੇ, ਉਹ ਜਾਣਕਾਰੀ ਦੇਣਗੇ ਤੇ ਇਤਿਹਾਸ ਬਾਰੇ ਦਰਸ਼ਕਾਂ ਨੂੰ ਵੀ ਦੱਸਣਗੇ। ਪੰਡਿਤ ਜੀ, ਇਸ ਮੰਦਿਰ ਦਾ ਜੋ ਪੁਰਾਤਨ ਇਤਿਹਾਸ ਹੈ, ਪ੍ਰਾਚੀਨ ਇਤਿਹਾਸ ਹੈ, ਕੀ ਇਸ ਦੀ ਵਿਸ਼ੇਸ਼ਤਾ ਔਰ ਮਹੱਤਤਾ ਬਾਰੇ ਜਾਣਕਾਰੀ ਦੱਸੋ ਸਾਡੇ ਦਰਸ਼ਕਾਂ ਨੂੰ।
जी। बोलो शंकर भगवान की जय।
ਜੈ
यह मंदिर एक प्राचीन मंदिर है।
ਜੀ।
2002 में भगवान शंकर और माँ पार्वती की प्रतिमा यहाँ पर प्राप्त हुई। दिल्ली के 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 बिंदल बाबा यहाँ पर आए और खोजबीन के अंदर यहाँ पर 17 मूर्ति निकली, जिसमें यह जो मंदिर है ये नेत्रों के दर्शन में जाना जाता है। दूसरा एक सड़क के पार है वो जटाओं के रूप में, और तीसरा जो मंदिर पाया गया वह मुख के रूप में पाया गया है। तो भगवान शंकर का यह मंदिर प्राचीन मंदिर है, ये हजारों वर्ष प्राचीन मंदिर है और पुरातन विभाग ने भी इसको सर्टिफिकेट दिया है कि हजारों वर्ष प्राचीन मंदिर है। और शिव पुराण में भी इसका वर्णन आता है कि भगवान शंकर और माँ पार्वती की जब शादी हुई, सर्वप्रथम वो इस स्थान पर आए, प्रथम नृत्य युगल इन्होंने इस स्थान पर किया, तत्पश्चात वह धरती पर समा गए। आज भी यह मंदिर मुक्तेश्वर महादेव के नाम से जाना जाता है। जो भी श्रद्धालु यहाँ पर अपनी मनोकामना लेकर आते हैं, भगवान शंकर और माँ पार्वती उनकी मनोकामनाओं को पूर्ण करते हैं और देश विदेशों से लोग यहाँ पर आते जाते हैं।
ਬਿਲਕੁਲ लगातार बहुत पुराना मंदिर कह सकते हैं, प्राचीन काल से भी, हजारों वर्षों से भी पुराना मंदिर है ये।
जी।
और इस मंदिर में एक छोटे से शिवलिंग है, वो भी ऐतिहासिक ही है। क्या वो भी जो मूर्तियां प्राप्त हुई उनके समय में प्राप्त हुआ?
हाँ जी, जो यहाँ पर शिवलिंग है, इस शिवलिंग पर एक भगवान शंकर के नेत्रों के दर्शन भी होते हैं और ये कलर भी चेंज करता रहता है। ये भी स्वयंभू, ये धरती से अपने आप उत्पन्न हुए हैं, प्रकट हुए हैं।
जी।
और ऐसे ही जो उस पार है वो मुख के स्वरूप में है। तीसरा जो मंदिर है वो जटाओं के रूप में है।
ਜਟਾਓਂ ਕੇ ਰੂਪ में ਮੰਦਿਰ। ਤਾਂ ਤਸਵੀਰਾਂ ਤੁਹਾਨੂੰ ਮੰਦਿਰ ਦੀਆਂ ਵੀ ਵਿਖਾਵਾਂਗੇ, ਆਰਤੀ ਦੀਆਂ ਵੀ ਵਿਖਾਵਾਂਗੇ, ਲੇਕਿਨ ਸਭ ਤੋਂ ਬਹੁਤ ਸੋਹਣੀ ਤੇ ਖੂਬਸੂਰਤ ਗੱਲ ਹੈ ਕਿ ਮੰਦਿਰ ਦੇ ਵਿੱਚ ਤੁਹਾਨੂੰ ਸ਼ਿਵਲਿੰਗ ਇੱਕ ਛੋਟਾ ਜਿਹਾ ਬਿਲਕੁਲ ਪਿੰਡੀ ਦੇ ਰੂਪ ਦੇ ਵਿੱਚ ਕਹਿ ਦਈਏ ਤਾਂ ਉਹ ਸ਼ਿਵਲਿੰਗ ਇੱਥੇ ਸੁਸ਼ੋਭਿਤ ਹੈ, ਮੌਜੂਦ ਹੈ ਉਸ ਜਗ੍ਹਾ ਦੇ ਉੱਪਰ। ਉਹ ਵੀ ਤੋਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਤਸਵੀਰ ਜਿਸ ਤਰ੍ਹਾਂ ਕਿ ਪੰਡਿਤ ਜੀ ਨੇ ਦੱਸਿਆ ਕਿ ਸ਼ਿਵਲਿੰਗ ਆਪਣਾ ਆਕਾਰ ਜਾਂ ਰੰਗ ਉਹ ਬਦਲਦਾ ਰਹਿੰਦਾ ਤੇ ਉਹਦੇ ਵਿੱਚੋਂ ਭਗਵਾਨ ਮਹਾਸ਼ਿਵ ਦੇ ਨੇਤਰਾਂ ਦੇ ਦਰਸ਼ਨ ਹੁੰਦੇ ਨੇ। ਤੇ ਲੋਕ ਦੂਰੋਂ ਨੇੜਿਓਂ ਇਸ ਮੰਦਿਰ ਦੇ ਵਿੱਚ, ਜੇ ਕਹਿ ਦਈਏ ਤਾਂ Punjab ਹੋਵੇ, Haryana, ਹਿਮਾਚਲ ਹੋਵੇ, ਦਿੱਲੀ ਹੋਵੇ, ਬੰਬਈ ਹੋਵੇ ਜਾਂ ਫਿਰ ਵਿਦੇਸ਼ਾਂ ਤੋਂ ਲੋਕ ਵੀ ਇਸ ਮੰਦਿਰ ਦੀ ਜੋ ਪ੍ਰਸਿੱਧਤਾ ਸੁਣ ਕੇ ਇਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪੁੱਜਦੇ ਨੇ। ਤਾਂ ਪੰਡਿਤ ਜੀ ਤੋਂ ਹੋਰ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪੰਡਿਤ ਜੀ, ਲਗਾਤਾਰ ਭਗਤ ਜਨ ਇੱਥੇ ਆਉਂਦੇ ਰਹਿੰਦੇ ਆ, ਮੱਥਾ ਟੇਕਦੇ ਆ, ਹੋਰ ਇੱਥੇ ਜੇ ਕਹਿ ਦਈਏ ਤਾਂ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ, ਠੀਕ ਹੈ ਨਾ?
हाँ जी, जैसे दूर दूर से यहाँ पर लोग दीन दुखिया आते हैं और जो अपने भगवान शंकर के साथ सामने नतमस्तक होते हैं तो उनकी जरा व्याधि पीड़ा सब दूर होती है।
ਜੀ।
अब जैसे 16 तारीख से सावन महीने का पवित्र मास चल रहा है प्रारंभ होगा, तो देश विदेश से लोग यहाँ पर सावन के महीने आते हैं, जल अभिषेक करते हैं।
ਜੀ,
भगवान शंकर साक्षात यहाँ पर सावन के महीने में आते हैं और हर एक भक्तों को अपना आशीर्वाद प्रदान करते हैं।
ਬਿਲਕੁਲ, ਭਗਤਾਂ ਨੂੰ ਸਾਵਣ ਦਾ ਮਹੀਨਾ ਸ਼ੁਰੂ ਹੋਣ ਵਾਲਾ ਹੈ, 15 ਦਿਨਾਂ ਜਾਂ 16 ਦਿਨਾਂ ਤੋਂ ਸਾਵਣ ਦਾ ਮਹੀਨਾ ਸ਼ੁਰੂ ਹੋ ਜਾਏਗਾ ਤੇ ਮਹਾ ਸ਼ਿਵਰਾਤਰੀਆਂ ਵੀ ਜਾਂ ਸੋਮਵਾਰ ਦੇ ਜੋ ਵਰਤ ਵੀ ਰੱਖੇ ਜਾਣੇ ਸ਼ੁਰੂ ਹੋ ਜਾਣਗੇ।
16 तारीख।
ਤੇ ਇਸ ਮੰਦਿਰ ਦੇ ਵਿੱਚ ਵੀ, ਇਸ ਮੰਦਿਰ ਦੀ ਵੀ ਬਹੁਤ ਜੇ ਕਹਿ ਦਈਏ ਤਾਂ ਮਹਾਨਤਾ ਹੈ। ਲੋਕ ਆਪਣੀ ਮਨੋਕਾਮਨਾਵਾਂ ਲੈ ਕੇ ਇਸ ਮੰਦਿਰ ਦੇ ਵਿੱਚ ਭਗਵਾਨ ਸ਼ਿਵ ਦੇ ਅੱਗੇ ਨਤਮਸਤਕ ਹੁੰਦੇ ਨੇ ਤੇ ਭਗਵਾਨ ਸ਼ਿਵ ਖੁਸ਼ ਹੋ ਕੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਕਰਦੇ ਨੇ। ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਟੁੱਡੀ, living India news, Samrala.